ਸਤਿ ਸ੍ਰੀ ਅਕਾਲ। ਅੱਜ ਅਸੀਂ ਅ, ਹਮ ਸਿਰਫ ਉਹ ਪੰਜ ਖਬਰਾਂ ਦੀ ਲਿਸਟ ਨਹੀਂ ਪੜ੍ਹਨ ਵਾਲੇ ਜੋ ਕੈਨੇਡਾ ਇਮੀਗ੍ਰੇਸ਼ਨ ਬਾਰੇ ਆਈਆਂ ਨੇ। ਨਹੀਂ, ਅਸੀਂ ਅਸਲ ਵਿੱਚ ਇਹ ਸਮਝਣ ਦੀ ਕੋਸ਼ਿਸ਼ ਕਰਾਂਗੇ ਕਿ ਇਹ ਪੰਜੇ ਐਲਾਨ ਜਦੋਂ ਇਕੱਠੇ ਦੇਖੀਏ ਤਾਂ ਇੱਕ ਵੱਡੀ ਤਸਵੀਰ ਕਿਵੇਂ ਬਣਾਉਂਦੇ ਨੇ। ਮਤਲਬ ਇੱਕ ਕਹਾਣੀ, ਕੈਨੇਡਾ ਦੀ ਬਦਲਦੀ ਸੋਚ ਦੀ ਕਹਾਣੀ, ਕਿ ਹੁਣ ਜ਼ੋਰ ਬਾਹਰੋਂ ਨਵੇਂ ਲੋਕ ਲਿਆਉਣ ਤੇ ਓਨਾ ਨਹੀਂ ਹੈ ਜਿੰਨਾ ਦੇਸ਼ ਦੇ ਅੰਦਰ ਪਹਿਲਾਂ ਤੋਂ ਮੌਜੂਦ ਲੋਕਾਂ ਨੂੰ ਪੱਕੇ ਕਰਨ ਤੇ ਹੈ, ਉਹਨਾਂ ਦੇ ਪਰਿਵਾਰਾਂ ਨੂੰ ਜੋੜਨ ਤੇ ਹੈ। ਸਾਡੇ ਕੋਲ ਇੱਕ ਲੇਖ ਹੈ ਤੇ ਅੱਜ ਇਸ ਦਾ ਪੂਰਾ ਨਿਚੋੜ ਕੱਢਾਂਗੇ।
ਬਿਲਕੁਲ ਸਹੀ ਕਿਹਾ। ਇਹ ਸਿਰਫ ਕੋਈ ਨਿਯਮਾਂ ਦਾ, ਕੀ ਕਹਿੰਦੇ ਨੇ, ਫੇਰ ਬਦਲ ਨਹੀਂ ਹੈ। ਇਹ ਇੱਕ ਪੂਰੀ ਰਣਨੀਤੀ ਵਿੱਚ ਬਦਲਾਵ ਹੈ। ਪਹਿਲਾਂ ਕੈਨੇਡਾ ਦਾ ਧਿਆਨ ਹੁੰਦਾ ਸੀ ਕਿ ਦੁਨੀਆ ਭਰ ਤੋਂ ਬੈਸਟ ਟੈਲੈਂਟ ਕਿਵੇਂ ਲਿਆਈਏ। ਹੁਣ ਲੱਗਦਾ ਹੈ ਉਹਨਾਂ ਨੂੰ ਇਹ ਸਮਝ ਆ ਗਿਆ ਹੈ ਕਿ ਜਿਹੜੇ ਚੰਗੇ ਲੋਕ ਪਹਿਲਾਂ ਹੀ ਉੱਥੇ ਪੜ੍ਹ ਰਹੇ ਨੇ, ਕੰਮ ਕਰ ਰਹੇ ਨੇ, ਉਹਨਾਂ ਨੂੰ ਸੰਭਾਲ ਕੇ ਰੱਖਣਾ ਕਿਤੇ ਜ਼ਿਆਦਾ ਜ਼ਰੂਰੀ ਹੈ ਅਤੇ ਫਾਇਦੇਮੰਦ ਵੀ। ਇਹ ਪਾਲਿਸੀ ਵਿੱਚ ਇੱਕ ਅ, ਵੱਡਾ ਸ਼ਿਫਟ ਹੈ।
ਠੀਕ ਹੈ, ਆਓ ਫਿਰ ਇਸੇ ਨੁਕਤੇ ਤੋਂ ਸ਼ੁਰੂ ਕਰਦੇ ਹਾਂ। ਉਹਨਾਂ ਨੂੰ ਸੰਭਾਲ ਕੇ ਰੱਖਣਾ ਜੋ ਪਹਿਲਾਂ ਹੀ ਉੱਥੇ ਹਨ। ਸਭ ਤੋਂ ਪਹਿਲਾ ਐਲਾਨ, ਉਹ ਤਾਂ ਸਿੱਧਾ ਸਿੱਧਾ ਉਹਨਾਂ ਹਜ਼ਾਰਾਂ ਭਾਰਤੀ ਵਿਦਿਆਰਥੀਆਂ ਤੇ ਕਾਮਿਆਂ ਲਈ ਰਾਹਤ ਹੈ ਜਿਹੜੇ ਪੀਆਰ ਦੀ ਲਾਈਨ ਵਿੱਚ ਲੱਗੇ ਹੋਏ ਸਨ ਤੇ ਜਿਨ੍ਹਾਂ ਦੇ ਵਰਕ ਪਰਮਿਟ ਖਤਮ ਹੋਣ ਵਾਲੇ ਸਨ। ਸਰਕਾਰ ਨੇ ਕਿਹਾ ਹੈ ਕਿ ਉਹਨਾਂ ਦੇ ਓਪਨ ਵਰਕ ਪਰਮਿਟ ਇਕੱਤੀ ਦਸੰਬਰ ਦੋ ਹਜ਼ਾਰ ਛੱਬੀ ਤੱਕ ਵਧਾ ਦਿੱਤੇ ਗਏ ਹਨ। ਹੁਣ ਇਹ ਸੁਣਨ ਨੂੰ ਸਿਰਫ ਇੱਕ ਤਾਰੀਖ ਲੱਗਦੀ ਹੈ, ਪਰ ਇਸ ਦਾ ਅਸਰ ਬਹੁਤ ਵੱਡਾ ਹੈ।
ਬਹੁਤ ਜ਼ਿਆਦਾ ਵੱਡਾ। ਇਸ ਨੂੰ ਸਿਰਫ ਕਾਨੂੰਨੀ ਤੌਰ ਤੇ ਨਾ ਦੇਖੋ, ਇਸ ਦਾ ਮਨੋਵਿਗਿਆਨਿਕ ਅਸਰ ਸਮਝੋ। ਤੁਸੀਂ ਸੋਚ ਕੇ ਦੇਖੋ, ਕੋਈ ਬੰਦਾ ਸਾਲਾਂ ਤੋਂ ਕੈਨੇਡਾ 'ਚ ਕੰਮ ਕਰ ਰਿਹਾ ਹੈ, ਟੈਕਸ ਦੇ ਰਿਹਾ ਹੈ, ਸਮਾਜ ਦਾ ਹਿੱਸਾ ਬਣ ਚੁੱਕਾ ਹੈ, ਪਰ ਸਿਰ ਤੇ ਹਰ ਵੇਲੇ ਇੱਕ ਤਲਵਾਰ ਲਟਕਦੀ ਰਹਿੰਦੀ ਹੈ ਕਿ ਜੇ ਪੀਆਰ ਦਾ ਫੈਸਲਾ ਆਉਣ ਤੋਂ ਪਹਿਲਾਂ ਵਰਕ ਪਰਮਿਟ ਮੁੱਕ ਗਿਆ ਤਾਂ ਸਭ ਕੁਝ ਛੱਡ ਕੇ ਵਾਪਸ ਜਾਣਾ ਪੈਣਾ। ਇਹ ਐਲਾਨ ਉਸ ਅਨਿਸ਼ਚਿਤਤਾ ਨੂੰ, ਉਸ ਡਰ ਨੂੰ ਖਤਮ ਕਰਦਾ ਹੈ। ਇਹ ਇੱਕ ਮਾਨਸਿਕ ਸ਼ਾਂਤੀ ਦਿੰਦਾ ਹੈ ਕਿ ਹਾਂ, ਹੁਣ ਤੁਸੀਂ ਆਰਾਮ ਨਾਲ ਆਪਣੇ ਕੰਮ ਤੇ ਧਿਆਨ ਦਿਓ।
ਪਰ ਇੱਥੇ ਇੱਕ ਸਵਾਲ ਵੀ ਤਾਂ ਹੈ ਕਿ ਇਹ ਸੱਚਮੁੱਚ ਇੱਕ ਸੋਚੀ ਸਮਝੀ ਨੀਤੀ ਹੈ ਜਾਂ ਫਿਰ ਅ, ਕੀ ਕਹਿੰਦੇ ਨੇ, ਸਿਰਫ ਆਪਣੇ ਸਿਸਟਮ ਦੀ ਹੌਲੀ ਰਫ਼ਤਾਰ ਤੇ ਪਰਦਾ ਪਾਉਣ ਦਾ ਇੱਕ ਤਰੀਕਾ ਹੈ?
ਹੂੰ
ਮਤਲਬ ਜੇ ਫਾਈਲਾਂ ਟਾਈਮ ਤੇ ਕਲੀਅਰ ਹੁੰਦੀਆਂ ਤਾਂ ਸ਼ਾਇਦ ਇਸ ਦੀ ਲੋੜ ਹੀ ਨਾ ਪੈਂਦੀ।
ਇਹ ਬਹੁਤ ਵਧੀਆ ਨੁਕਤਾ ਹੈ ਤੇ ਇਸ ਵਿੱਚ ਨਾ ਥੋੜਾ-ਥੋੜਾ ਦੋਵੇਂ ਪਾਸੇ ਹੈ। ਹਾਂ, ਪ੍ਰੋਸੈਸਿੰਗ ਵਿੱਚ ਦੇਰੀ ਹੁੰਦੀ ਹੈ, ਇਹ ਸੱਚ ਹੈ, ਤੇ ਇਹ ਉਸ ਦਾ ਇੱਕ ਹੱਲ ਹੈ। ਪਰ ਇਸ ਨੂੰ ਸਿਰਫ ਇੱਕ ਜੁਗਾੜ ਕਹਿਣਾ ਵੀ ਸਹੀ ਨਹੀਂ ਹੈ, ਕਿਉਂਕਿ ਇਸ ਦੇ ਨਾਲ ਹੀ ਇੱਕ ਹੋਰ ਐਲਾਨ ਹੋਇਆ ਹੈ ਕਿ ਜਿਨ੍ਹਾਂ ਦੇ ਪਰਿਵਾਰਕ ਮੈਂਬਰਾਂ ਦੀਆਂ ਪੀਆਰ ਅਰਜ਼ੀਆਂ ਚੱਲ ਰਹੀਆਂ ਨੇ, ਉਹ ਹੁਣ ਆਪਣੇ ਜੀਵਨ ਸਾਥੀ ਨੂੰ ਓਪਨ ਵਰਕ ਪਰਮਿਟ ਤੇ ਬੁਲਾ ਸਕਦੇ ਹਨ। ਜਦੋਂ ਤੁਸੀਂ ਇਹਨਾਂ ਦੋਵਾਂ ਫੈਸਲਿਆਂ ਨੂੰ ਜੋੜ ਕੇ ਦੇਖਦੇ ਹੋ ਤਾਂ ਤਸਵੀਰ ਸਾਫ਼ ਹੋ ਜਾਂਦੀ ਹੈ। ਸਰਕਾਰ ਕਹਿ ਰਹੀ ਹੈ, ਅਸੀਂ ਜਾਣਦੇ ਹਾਂ ਤੁਸੀਂ ਸਾਡੇ ਲਈ ਕੀਮਤੀ ਹੋ, ਜਦੋਂ ਤੱਕ ਅਸੀਂ ਕਾਗਜ਼ੀ ਕਾਰਵਾਈ ਕਰਦੇ ਹਾਂ, ਤੁਸੀਂ ਇੱਥੇ ਰਹੋ, ਕੰਮ ਕਰੋ ਤੇ ਆਪਣੇ ਪਰਿਵਾਰ ਨਾਲ ਰਹੋ।
ਇਹ ਇੱਕ ਬਹੁਤ ਹੀ ਅ, ਮਨੁੱਖੀ ਪਹੁੰਚ ਹੈ।
ਠੀਕ ਹੈ, ਇਹ ਤਾਂ ਗੱਲ ਹੋਈ ਉਹਨਾਂ ਦੀ ਜੋ ਪਹਿਲਾਂ ਹੀ ਪੀਆਰ ਦੀ ਲਾਈਨ ਵਿੱਚ ਹਨ। ਪਰ ਉਹਨਾਂ ਦਾ ਕੀ ਜਿਹੜੇ ਅਜੇ ਸਿਰਫ ਟੈਂਪਰੇਰੀ ਰੈਜ਼ੀਡੈਂਟ ਨੇ ਤੇ ਇਸੇ ਮੌਕੇ ਦੀ ਉਡੀਕ ਕਰ ਰਹੇ ਨੇ? ਲੱਗਦਾ ਹੈ ਸਰਕਾਰ ਨੇ ਉਹਨਾਂ ਬਾਰੇ ਵੀ ਸੋਚਿਆ ਹੈ। ਦੂਜਾ ਐਲਾਨ ਇਸੇ ਨਾਲ ਜੁੜਿਆ ਹੋਇਆ ਹੈ।
ਹਾਂ, ਅਤੇ ਇਹ ਸ਼ਾਇਦ ਸਭ ਤੋਂ ਵੱਡੀ ਖਬਰ ਹੈ ਬਹੁਤਿਆਂ ਲਈ। ਦਸੰਬਰ ਵਿੱਚ ਦੋ ਹਜ਼ਾਰ ਛੱਬੀ ਲਈ ਇੱਕ ਨਵਾਂ ਟੀਆਰ ਤੋਂ ਪੀਆਰ ਪਾਥਵੇ ਖੁੱਲਣ ਦੀ ਉਮੀਦ ਹੈ, ਯਾਨੀ ਟੈਂਪਰੇਰੀ ਤੋਂ ਪਰਮਨੈਂਟ ਰੈਜ਼ੀਡੈਂਟ। ਤੇ ਇਹ ਕੋਈ ਛੋਟਾ-ਮੋਟਾ ਪ੍ਰੋਗਰਾਮ ਨਹੀਂ ਹੋਣ ਵਾਲਾ। ਲੇਖ ਦੱਸਦਾ ਹੈ ਕਿ ਇਸ ਦੇ ਤਹਿਤ ਤੇਤੀ ਹਜ਼ਾਰ ਤੋਂ ਵੱਧ ਲੋਕਾਂ ਨੂੰ ਸਿੱਧੀ ਪੀਆਰ ਦੇਣ ਦੀ ਯੋਜਨਾ ਹੈ।
ਤੇਤੀ ਹਜ਼ਾਰ, ਇਹ ਤਾਂ ਬਹੁਤ ਵੱਡਾ ਨੰਬਰ ਹੈ। ਤੇ ਖਾਸ ਗੱਲ ਇਹ ਕਹੀ ਜਾ ਰਹੀ ਹੈ ਕਿ ਇਸ ਵਿੱਚ ਪਹਿਲ ਉਹਨਾਂ ਭਾਰਤੀ ਵਿਦਿਆਰਥੀਆਂ ਨੂੰ ਮਿਲੇਗੀ ਜੋ ਲੰਬੇ ਸਮੇਂ ਤੋਂ ਕੈਨੇਡਾ 'ਚ ਨੇ, ਕੰਮ ਕਰ ਰਹੇ ਨੇ, ਟੈਕਸ ਦੇ ਰਹੇ ਨੇ। ਇਹ ਤਾਂ ਸਿੱਧਾ-ਸਿੱਧਾ ਉਹਨਾਂ ਨੂੰ ਇਨਾਮ ਦੇਣ ਵਾਲੀ ਗੱਲ ਹੋ ਗਈ।
ਬਿਲਕੁਲ, ਇੱਕ ਤਰ੍ਹਾਂ ਦਾ ਵਫਾਦਾਰੀ ਬੋਨਸ ਕਹਿ ਲਓ। ਸਰਕਾਰ ਇਹ ਸੰਕੇਤ ਦੇ ਰਹੀ ਹੈ ਕਿ ਐਕਸਪ੍ਰੈਸ ਐਂਟਰੀ ਦੇ ਉੱਚੇ ਸਕੋਰਾਂ ਦੀ ਦੌੜ ਹੀ ਸਭ ਕੁਝ ਨਹੀਂ ਹੈ। ਜੇ ਤੁਸੀਂ ਸਾਡੇ ਸਿਸਟਮ ਵਿੱਚ ਹੋ, ਸਾਡੀ ਆਰਥਿਕਤਾ ਵਿੱਚ ਯੋਗਦਾਨ ਪਾ ਰਹੇ ਹੋ ਤੇ ਕੈਨੇਡੀਅਨ ਤਜਰਬਾ ਲੈ ਚੁੱਕੇ ਹੋ, ਤਾਂ ਅਸੀਂ ਤੁਹਾਡੇ ਲਈ ਇੱਕ ਵੱਖਰਾ ਸਿੱਧਾ ਰਸਤਾ ਬਣਾਵਾਂਗੇ। ਇਹ ਹਜ਼ਾਰਾਂ ਲੋਕਾਂ ਲਈ ਉਮੀਦ ਦੀ ਕਿਰਨ ਹੈ ਜਿਨ੍ਹਾਂ ਦਾ ਸੀਆਰਐਸ ਸਕੋਰ ਕੁਝ ਪੁਆਇੰਟਾਂ ਕਰਕੇ ਰਹਿ ਜਾਂਦਾ ਸੀ।
ਪਰ ਇਸ ਨਾਲ ਇੱਕ ਵੱਡਾ ਸਵਾਲ ਖੜ੍ਹਾ ਹੁੰਦਾ ਹੈ, ਚੋਣ ਦਾ ਆਧਾਰ ਕੀ ਹੋਵੇਗਾ? ਮਾਪਦੰਡ। ਜੇ ਪਿਛਲੇ ਟੀਆਰ ਤੋਂ ਪੀਆਰ ਪ੍ਰੋਗਰਾਮ ਦੇਖੀਏ ਤਾਂ ਉਹਨਾਂ ਨੇ ਜ਼ਰੂਰੀ ਕਾਮਿਆਂ, ਹੈਲਥ ਕੇਅਰ ਤੇ ਜ਼ਿਆਦਾ ਫੋਕਸ ਕੀਤਾ ਸੀ। ਕੀ ਇਸ ਵਾਰ ਵੀ ਕੁਝ ਅਜਿਹਾ ਹੀ ਹੋਵੇਗਾ ਜਾਂ ਇਸ ਨੂੰ ਹੋਰ ਖੁੱਲ੍ਹਾ ਰੱਖਣਗੇ?
ਮੇਰਾ ਅਨੁਮਾਨ ਹੈ ਕਿ ਉਹ ਇਸ ਨੂੰ ਥੋੜ੍ਹਾ ਖੁੱਲ੍ਹਾ ਰੱਖਣਗੇ, ਪਰ ਹਾਂ, ਕੁਝ ਖਾਸ ਖੇਤਰਾਂ ਨੂੰ ਤਰਜੀਹ ਜ਼ਰੂਰ ਮਿਲੇਗੀ। ਪਿਛਲੀ ਵਾਰ ਤੋਂ ਸਬਕ ਲੈ ਕੇ ਉਹ ਸ਼ਾਇਦ ਇਸ ਵਾਰ ਮਾਪਦੰਡਾਂ ਨੂੰ ਹੋਰ ਸਾਫ਼ ਕਰਨਗੇ। ਉਮੀਦ ਹੈ ਕਿ ਉਹ ਉਹਨਾਂ ਖੇਤਰਾਂ ਤੇ ਧਿਆਨ ਦੇਣਗੇ ਜਿੱਥੇ ਕਾਮਿਆਂ ਦੀ ਸਭ ਤੋਂ ਵੱਧ ਲੋੜ ਹੈ, ਜਿਵੇਂ ਕਿ ਕੰਸਟਰਕਸ਼ਨ ਹੋ ਗਿਆ, ਟੈਕਨੋਲੋਜੀ ਜਾਂ ਸ਼ਾਇਦ ਅਰਲੀ ਚਾਈਲਡਹੁੱਡ ਐਜੂਕੇਸ਼ਨ। ਮੇਰੀ ਸਲਾਹ ਤਾਂ ਇਹੀ ਹੈ ਕਿ ਜਿਹੜੇ ਲੋਕ ਇਸ ਦੀ ਉਡੀਕ ਕਰ ਰਹੇ ਨੇ, ਉਹ ਆਪਣੇ ਕਾਗਜ਼ ਪੱਤਰ ਹੁਣ ਤੋਂ ਹੀ ਤਿਆਰ ਰੱਖਣ। ਵਰਕ ਐਕਸਪੀਰੀਅੰਸ, ਪੇ ਸਲਿੱਪਾਂ, ਭਾਸ਼ਾ ਦੇ ਟੈਸਟ, ਸਭ ਕੁਝ।
ਠੀਕ ਹੈ, ਤੁਸੀਂ ਇਸ ਨੂੰ ਇੱਕ ਰਣਨੀਤਿਕ ਕਦਮ ਕਹਿ ਰਹੇ ਹੋ, ਪਰ ਕੀ ਇਸ ਦਾ ਕੋਈ ਨੈਗੇਟਿਵ ਪਹਿਲੂ ਵੀ ਹੋ ਸਕਦਾ ਹੈ? ਕੀ ਇਸ ਨਾਲ ਉਹਨਾਂ ਲੋਕਾਂ ਵਿੱਚ ਨਿਰਾਸ਼ਾ ਨਹੀਂ ਵਧੇਗੀ ਜਿਨ੍ਹਾਂ ਦਾ ਕੰਮ ਸ਼ਾਇਦ ਸਰਕਾਰ ਦੀ ਪਹਿਲ ਵਾਲੀ ਲਿਸਟ ਵਿੱਚ ਨਾ ਆਵੇ?
ਇਹ ਚਿੰਤਾ ਜਾਇਜ਼ ਹੈ। ਹਰ ਵਾਰ ਜਦੋਂ ਕੋਈ ਖਾਸ ਰਸਤਾ ਖੁੱਲ੍ਹਦਾ ਹੈ ਤਾਂ ਕੁਝ ਲੋਕ ਤਾਂ ਬਾਹਰ ਰਹਿ ਹੀ ਜਾਂਦੇ ਨੇ, ਪਰ ਵੱਡੀ ਤਸਵੀਰ ਇਹ ਹੈ ਕਿ ਕੈਨੇਡਾ ਕੋਲ ਇਮੀਗ੍ਰੇਸ਼ਨ ਦੇ ਕਈ ਰਸਤੇ ਹਨ। ਇਹ ਸਿਰਫ ਇੱਕ ਵਾਧੂ ਮੌਕਾ ਹੈ। ਜਿਹੜੇ ਇਸ ਵਿੱਚ ਨਹੀਂ ਆਉਣਗੇ, ਉਹਨਾਂ ਲਈ ਐਕਸਪ੍ਰੈਸ ਐਂਟਰੀ ਤੇ ਹੋਰ ਪ੍ਰੋਗਰਾਮਸ ਤਾਂ ਹਨ ਹੀ। ਅਤੇ ਇੱਥੇ ਹੀ ਤੀਜਾ ਵੱਡਾ ਐਲਾਨ ਬਹੁਤ ਜ਼ਰੂਰੀ ਹੋ ਜਾਂਦਾ ਹੈ।
ਤੁਸੀਂ P N P ਦੀ ਗੱਲ ਕਰ ਰਹੇ ਹੋ, ਪ੍ਰੋਵਿੰਸ਼ੀਅਲ ਨੋਮਿਨੀ ਪ੍ਰੋਗਰਾਮ।
ਹਾਂ, ਜਿੱਥੇ ਫੈਡਰਲ ਸਰਕਾਰ ਪੂਰੇ ਦੇਸ਼ ਲਈ ਸੋਚਦੀ ਹੈ, ਉੱਥੇ ਪ੍ਰੋਵਿੰਸ ਆਪਣੀਆਂ ਲੋਕਲ ਲੋੜਾਂ ਦੇਖਦੇ ਨੇ। ਤੇ ਇੱਥੇ ਇੱਕ ਬਹੁਤ ਵੱਡਾ ਬਦਲਾਅ ਹੋਇਆ ਹੈ।
ਬਹੁਤ ਵੱਡਾ ਸ਼ਬਦ ਵੀ ਸ਼ਾਇਦ ਛੋਟਾ ਹੈ, ਇਤਿਹਾਸਿਕ ਕਹਿਣਾ ਸਹੀ ਰਹੇਗਾ।
ਫੈਡਰਲ ਸਰਕਾਰ ਨੇ ਸੂਬਿਆਂ ਦੀ ਮੰਗ ਮੰਨ ਲਈ ਹੈ। ਦੋ ਹਜ਼ਾਰ ਛੱਬੀ ਲਈ P N P ਦਾ ਕੋਟਾ ਪਚਵੰਜਾ ਹਜ਼ਾਰ ਤੋਂ ਵਧਾ ਕੇ ਇਕਿਆਨਵੇਂ ਹਜ਼ਾਰ ਕਰ ਦਿੱਤਾ ਹੈ। ਇਹ ਲਗਭਗ ਪੈਂਹਠ ਪਰਸੈਂਟ ਦਾ ਵਾਧਾ ਹੈ। ਇਹ ਬ- ਉਹ- ਇਹ ਬਹੁਤ ਵੱਡੀ ਗੱਲ ਹੈ। ਇਸ ਦਾ ਮਤਲਬ ਹੈ ਕਿ ਇਮੀਗ੍ਰੇਸ਼ਨ ਦੀ ਤਾਕਤ ਹੁਣ ਓਟਾਵਾ ਤੋਂ ਨਿਕਲ ਕੇ ਅ, ਸੂਬਿਆਂ ਦੀਆਂ ਰਾਜਧਾਨੀਆਂ ਵੱਲ ਜਾ ਰਹੀ ਹੈ।
ਇਸ ਦਾ ਅਸਲ ਮਤਲਬ ਕੀ ਹੈ ਉਹਨਾਂ ਲਈ ਜੋ ਪੀਆਰ ਲੈਣਾ ਚਾਹੁੰਦੇ ਹਨ? ਕੀ ਇਸ ਨਾਲ ਉਹਨਾਂ ਦੇ ਚਾਂਸ ਵਧਣਗੇ?
ਬਹੁਤ ਜ਼ਿਆਦਾ ਵਧਣਗੇ। ਇਸ ਨੂੰ ਇੰਜ ਸਮਝੋ, ਕੈਨੇਡਾ ਸਿਰਫ ਟੋਰਾਂਟੋ ਜਾਂ ਵੈਨਕੂਵਰ ਨਹੀਂ ਹੈ। ਅਲਬਰਟਾ ਨੂੰ ਤੇਲ ਦੇ ਖੇਤਰ ਵਿੱਚ ਇੰਜੀਨੀਅਰ ਚਾਹੀਦੇ ਨੇ, ਸਸਕੈਚਵਨ ਨੂੰ ਖੇਤੀਬਾੜੀ ਦੇ ਮਾਹਿਰ, ਐਟਲਾਂਟਿਕ ਪ੍ਰੋਵਿੰਸਾਂ ਨੂੰ ਹੈਲਥ ਕੇਅਰ ਵਰਕਰ ਚਾਹੀਦੇ ਨੇ। ਹੁਣ ਇਹਨਾਂ ਸੂਬਿਆਂ ਕੋਲ ਪਹਿਲਾਂ ਨਾਲੋਂ ਕਿਤੇ ਜ਼ਿਆਦਾ ਤਾਕਤ ਹੋਵੇਗੀ ਕਿ ਉਹ ਸਿੱਧਾ ਉਹਨਾਂ ਲੋਕਾਂ ਨੂੰ ਚੁਣ ਸਕਣ ਜਿਨ੍ਹਾਂ ਦੇ ਹੁਨਰ ਉਹਨਾਂ ਦੀ ਆਰਥਿਕਤਾ ਲਈ ਸਹੀ ਹਨ। ਭਾਵੇਂ ਕਿਸੇ ਦਾ C R S score federal draw ਲਈ ਘੱਟ ਹੋਵੇ, ਪਰ ਜੇ ਉਹ ਕਿਸੇ ਪ੍ਰੋਵਿੰਸ ਦੀ ਲੋੜ ਪੂਰੀ ਕਰਦਾ ਹੈ, ਤਾਂ ਉਸ ਦੇ P R ਦੇ ਮੌਕੇ ਬਹੁਤ ਵਧ ਗਏ ਹਨ।
ਇਹ ਬਹੁਤ ਦਿਲਚਸਪ ਹੈ। ਇਸ ਦਾ ਮਤਲਬ ਤਾਂ ਇਹ ਹੋਇਆ ਕਿ ਅਸੀਂ ਸ਼ਾਇਦ ਪੰਜਾਬੀ ਭਾਈਚਾਰੇ ਦੇ ਵਸੇਬੇ ਦੇ ਪੈਟਰਨ ਵਿੱਚ ਵੀ ਬਦਲਾਅ ਦੇਖੀਏ। ਹੁਣ ਤੱਕ ਜ਼ਿਆਦਾਤਰ ਲੋਕ ਓਨਟਾਰੀਓ ਜਾਂ B C ਨੂੰ ਹੀ ਪਹਿਲ ਦਿੰਦੇ ਹਨ, ਪਰ ਕੀ ਇਹ ਵਧਿਆ ਹੋਇਆ P N P quota ਲੋਕਾਂ ਨੂੰ ਮੈਨੀਟੋਬਾ ਜਾਂ ਨੋਵਾ ਸਕੋਸ਼ੀਆ ਵਰਗੇ ਸੂਬਿਆਂ ਵੱਲ ਜਾਣ ਲਈ ਉਤਸ਼ਾਹਿਤ ਕਰੇਗਾ?
ਬਿਲਕੁਲ ਕਰੇਗਾ, ਅਤੇ ਇਹ ਇਸ ਨੀਤੀ ਦਾ ਇੱਕ ਮੁੱਖ ਮਕਸਦ ਵੀ ਹੈ। ਸਰਕਾਰ ਇਮੀਗ੍ਰੇਸ਼ਨ ਦੇ ਫਾਇਦਿਆਂ ਨੂੰ ਪੂਰੇ ਦੇਸ਼ ਵਿੱਚ ਵੰਡਣਾ ਚਾਹੁੰਦੀ ਹੈ। ਇਸ ਨਾਲ ਨਵੇਂ ਆਉਣ ਵਾਲਿਆਂ ਲਈ ਮੌਕੇ ਵੀ ਵਧਣਗੇ ਤੇ ਵੱਡੇ ਸ਼ਹਿਰਾਂ ਤੇ ਦਬਾਅ ਵੀ ਘਟੇਗਾ। ਹਾਂ, ਸ਼ੁਰੂ ਵਿੱਚ ਛੋਟੇ ਸ਼ਹਿਰਾਂ ਵਿੱਚ ਸ਼ਾਇਦ ਕੁਝ ਚੁਣੌਤੀਆਂ ਹੋਣ, ਜਿਵੇਂ ਸਥਾਪਿਤ ਭਾਈਚਾਰਕ ਨੈਟਵਰਕ ਦੀ ਕਮੀ, ਪਰ ਆਰਥਿਕ ਮੌਕੇ ਬਹੁਤ ਸਾਰੇ ਲੋਕਾਂ ਨੂੰ ਖਿੱਚਣਗੇ। ਇਹ ਇੱਕ ਤਰ੍ਹਾਂ ਨਾਲ ਇਮੀਗ੍ਰੇਸ਼ਨ ਦਾ ਵਿਕੇਂਦਰੀਕਰਨ ਹੈ।
ਠੀਕ ਹੈ, ਅਸੀਂ ਹੁਣ ਤੱਕ ਆਰਥਿਕਤਾ, ਰਣਨੀਤੀ, ਨੰਬਰਾਂ ਦੀ ਗੱਲ ਕੀਤੀ ਹੈ, ਪਰ ਇਮੀਗ੍ਰੇਸ਼ਨ ਦਾ ਇੱਕ ਬਹੁਤ ਹੀ ਮਨੁੱਖੀ ਤੇ ਭਾਵਨਾਤਮਕ ਪਾਸਾ ਵੀ ਹੈ, ਪਰਿਵਾਰਾਂ ਦਾ ਪਾਸਾ। ਤੇ ਇਸੇ ਨਾਲ ਜੁੜਿਆ ਹੈ ਚੌਥਾ ਐਲਾਨ, ਜਿਸ ਦੀ ਖਬਰ ਸੁਣ ਕੇ ਸ਼ਾਇਦ ਬਹੁਤ ਸਾਰੇ ਪਰਿਵਾਰ ਖੁਸ਼ ਹੋਏ ਹੋਣਗੇ।
ਤੁਸੀਂ ਮਾਤਾ-ਪਿਤਾ ਤੇ ਦਾਦਾ-ਦਾਦੀ ਦੀ ਸਪਾਂਸਰਸ਼ਿਪ ਦੀ ਗੱਲ ਕਰ ਰਹੇ ਹੋ। ਹਾਂਜੀ, ਇਹ ਇੱਕ ਅਜਿਹਾ ਮੁੱਦਾ ਹੈ ਜੋ ਸਾਲਾਂ ਤੋਂ ਪੰਜਾਬੀ ਭਾਈਚਾਰੇ ਲਈ ਬਹੁਤ ਸੰਵੇਦਨਸ਼ੀਲ ਰਿਹਾ ਹੈ। ਬਹੁਤ ਸਾਰੇ ਲੋਕ ਆਪਣੇ ਮਾਪਿਆਂ ਨੂੰ ਕੋਲ ਬੁਲਾਉਣ ਲਈ ਲੰਬੇ ਸਮੇਂ ਤੋਂ ਉਡੀਕ ਕਰ ਰਹੇ ਸਨ।
ਹਾਂ, ਪਿਛਲੇ ਸਾਲ ਯਾਨੀ ਦੋ ਹਜ਼ਾਰ ਪੱਚੀ ਵਿੱਚ ਵਿਭਾਗ ਨੇ ਸਿਰਫ ਦੋ ਹਜ਼ਾਰ ਵੀਹ ਦੀਆਂ ਪੁਰਾਣੀਆਂ ਅਰਜ਼ੀਆਂ ਤੇ ਹੀ ਕੰਮ ਕੀਤਾ ਸੀ। ਨਵੀਆਂ ਲਈ ਕੋਈ ਮੌਕਾ ਨਹੀਂ ਸੀ। ਪਰ ਹੁਣ ਸਰਕਾਰ ਨੇ ਐਲਾਨ ਕੀਤਾ ਹੈ ਕਿ ਦੋ ਹਜ਼ਾਰ ਛੱਬੀ ਵਿੱਚ ਮਾਤਾ-ਪਿਤਾ ਲਈ ਨਵੀਆਂ ਪੀਆਰ ਅਰਜ਼ੀਆਂ ਲਈਆਂ ਜਾਣਗੀਆਂ।
ਜਿਹੜੇ ਲੋਕ ਕੈਨੇਡਾ ਦੇ ਪੀਆਰ ਜਾਂ ਨਾਗਰਿਕ ਬਣ ਚੁੱਕੇ ਨੇ, ਉਹ ਆਪਣੇ ਮਾਤਾ-ਪਿਤਾ ਨੂੰ ਸਪਾਂਸਰ ਕਰ ਸਕਣਗੇ।
ਇਸ ਫੈਸਲੇ ਦਾ ਸਮਾਜਿਕ ਮਹੱਤਵ ਇਸ ਦੇ ਆਰਥਿਕ ਮਹੱਤਵ ਤੋਂ ਕਿਤੇ ਜ਼ਿਆਦਾ ਹੈ। ਇਹ ਸਿਰਫ ਪਰਿਵਾਰਾਂ ਨੂੰ ਮਿਲਾਉਣਾ ਨਹੀਂ ਹੈ। ਜਦੋਂ ਬਜ਼ੁਰਗ ਮਾਪੇ ਆਪਣੇ ਬੱਚਿਆਂ ਤੇ ਪੋਤੇ-ਪੋਤੀਆਂ ਨਾਲ ਰਹਿੰਦੇ ਨੇ, ਤਾਂ ਇੱਕ ਮਜ਼ਬੂਤ ਸਪੋਰਟ ਸਿਸਟਮ ਬਣਦਾ ਹੈ। ਇਹ ਨੌਜਵਾਨ ਜੋੜਿਆਂ ਨੂੰ ਬੱਚਿਆਂ ਦੀ ਦੇਖਭਾਲ ਵਿੱਚ ਮਦਦ ਕਰਦਾ ਹੈ ਅਤੇ ਸਭ ਤੋਂ ਜ਼ਰੂਰੀ, ਇਹ ਨਵੀਂ ਪੀੜ੍ਹੀ ਨੂੰ ਆਪਣੀ ਭਾਸ਼ਾ, ਆਪਣੇ ਸੱਭਿਆਚਾਰ, ਆਪਣੀ ਵਿਰਾਸਤ ਨਾਲ ਜੋੜੀ ਰੱਖਦਾ ਹੈ। ਦਾਦਾ ਦਾਦੀ ਤੋਂ ਮਿਲੀਆਂ ਕਹਾਣੀਆਂ ਅਤੇ ਸੰਸਕਾਰ ਉਹ ਕਿਸੇ ਸਕੂਲ ਵਿੱਚ ਨਹੀਂ ਸਿਖਾਏ ਜਾ ਸਕਦੇ।
ਇਹ ਬਹੁਤ ਵਧੀਆ ਖਬਰ ਹੈ, ਪਰ ਪਿਛਲੇ ਤਜਰਬਿਆਂ ਨੂੰ ਦੇਖਦੇ ਹੋਏ ਕੀ ਸਾਨੂੰ ਥੋੜਾ ਸਾਵਧਾਨ ਨਹੀਂ ਰਹਿਣਾ ਚਾਹੀਦਾ? ਇਹ ਪ੍ਰੋਗਰਾਮ ਹਮੇਸ਼ਾ ਓਵਰ ਸਬਸਕ੍ਰਾਈਬਡ ਹੁੰਦਾ ਹੈ ਤੇ ਅਕਸਰ ਲਾਟਰੀ ਸਿਸਟਮ ਤੇ ਚੱਲਦਾ ਹੈ। ਕੀ ਕੋਈ ਗਾਰੰਟੀ ਹੈ ਕਿ ਇਸ ਵਾਰ ਸਿਸਟਮ ਵਧੇਰੇ ਨਿਰਪੱਖ ਜਾਂ ਤੇਜ਼ ਹੋਵੇਗਾ?
ਇਹ ਚਿੰਤਾ ਬਿਲਕੁਲ ਸਹੀ ਹੈ। ਸਰਕਾਰ ਨੇ ਅਜੇ ਪੂਰੀ ਡਿਟੇਲ ਨਹੀਂ ਦਿੱਤੀ, ਪਰ ਉਮੀਦ ਇਹੀ ਹੈ ਕਿ ਉਹ ਪਿਛਲੀਆਂ ਕਮੀਆਂ ਤੋਂ ਸਿੱਖਣਗੇ। ਹੋ ਸਕਦਾ ਹੈ ਉਹ ਅਰਜ਼ੀਆਂ ਦੀ ਗਿਣਤੀ ਵਧਾਉਣ ਜਾਂ ਚੋਣ ਦਾ ਕੋਈ ਨਵਾਂ ਤਰੀਕਾ ਅਪਣਾਉਣ। ਪਰ ਸਭ ਤੋਂ ਵੱਡੀ ਗੱਲ ਤਾਂ ਇਹ ਹੈ ਕਿ ਦਰਵਾਜ਼ਾ ਦੁਬਾਰਾ ਖੁੱਲ ਰਿਹਾ ਹੈ। ਜਿਹੜੇ ਪਰਿਵਾਰ ਸਾਲਾਂ ਤੋਂ ਉਡੀਕ ਕਰ ਰਹੇ ਸਨ, ਉਹਨਾਂ ਲਈ ਇਹ ਇੱਕ ਨਵੀਂ ਉਮੀਦ ਹੈ। ਉਹਨਾਂ ਨੂੰ ਹੁਣ ਤੋਂ ਹੀ ਆਪਣੀ ਆਮਦਨ ਦੇ ਸਬੂਤ ਵਰਗੇ ਜ਼ਰੂਰੀ ਕਾਗਜ਼ ਇਕੱਠੇ ਕਰਨੇ ਸ਼ੁਰੂ ਕਰ ਦੇਣੇ ਚਾਹੀਦੇ ਹਨ।
ਤੇ ਬਿਲਕੁਲ, ਮਾਪਿਆਂ ਨੂੰ ਕੈਨੇਡਾ ਬੁਲਾਉਣਾ ਇੱਕ ਗੱਲ ਹੈ, ਪਰ ਉਹਨਾਂ ਦਾ ਸਫ਼ਰ ਸੌਖਾ ਬਣਾਉਣਾ ਇੱਕ ਹੋਰ ਵੱਡਾ ਮੁੱਦਾ ਹੈ। ਇੱਥੇ ਹੀ ਸਾਡੀ ਪੰਜਵੀਂ ਤੇ ਆਖਰੀ ਖਬਰ ਆਉਂਦੀ ਹੈ, ਜੋ ਪੰਜਾਬ ਤੇ ਕੈਨੇਡਾ ਦੀ ਦੂਰੀ ਘਟਾ ਸਕਦੀ ਹੈ।
ਅੰਮ੍ਰਿਤਸਰ ਤੋਂ ਸਿੱਧੀਆਂ ਉਡਾਣਾਂ। ਇਹ ਇੱਕ ਅਜਿਹਾ ਸੁਪਨਾ ਹੈ ਜੋ ਕੈਨੇਡਾ ਵਿੱਚ ਵਸਦਾ ਹਰ ਪੰਜਾਬੀ ਕਈ ਦਹਾਕਿਆਂ ਤੋਂ ਦੇਖ ਰਿਹਾ ਹੈ। ਹੁਣ ਖਬਰ ਇਹ ਹੈ ਕਿ ਪੰਜਾਬ ਸਰਕਾਰ ਤੇ ਏਅਰਪੋਰਟ ਅਥਾਰਟੀ ਕਤਰ ਏਅਰਲਾਈਨਸ ਨਾਲ ਮਿਲ ਕੇ ਇਸ ਤੇ ਕੰਮ ਕਰ ਰਹੀਆਂ ਨੇ। ਅੰਮ੍ਰਿਤਸਰ ਤੋਂ ਸਿੱਧਾ ਟੋਰਾਂਟੋ ਤੇ ਵੈਨਕੂਵਰ। ਡੂੰਘੇ ਨੇ। ਸਿੱਧੀਆਂ ਉਡਾਨਾਂ ਅੰਮ੍ਰਿਤਸਰ ਨੂੰ ਇੱਕ ਗਲੋਬਲ ਹੱਬ ਬਣਾਉਂਦੀਆਂ ਨੇ। ਇਸ ਨਾਲ ਪੰਜਾਬ ਤੇ ਕੈਨੇਡਾ ਵਿਚਕਾਰ ਸਿਰਫ ਪਰਿਵਾਰਕ ਨਹੀਂ, ਵਪਾਰਕ ਤੇ ਸੱਭਿਆਚਾਰਕ ਰਿਸ਼ਤੇ ਵੀ ਮਜ਼ਬੂਤ ਹੋਣਗੇ। ਅਸੀਂ ਭਵਿੱਖ ਵਿੱਚ ਕੈਨੇਡੀਅਨ ਕੰਪਨੀਆਂ ਨੂੰ ਪੰਜਾਬ ਵਿੱਚ ਨਿਵੇਸ਼ ਕਰਦੇ ਦੇਖ ਸਕਦੇ ਹਾਂ। ਸੈਰ ਸਪਾਟੇ ਨੂੰ ਹੁਲਾਰਾ ਮਿਲੇਗਾ। ਕੈਨੇਡਾ 'ਚ ਜੰਮੀ ਨਵੀਂ ਪੀੜ੍ਹੀ ਲਈ ਆਪਣੀਆਂ ਜੜ੍ਹਾਂ ਨਾਲ ਜੁੜਨਾ ਬਹੁਤ ਸੌਖਾ ਹੋ ਜਾਵੇਗਾ।
ਤਾਂ ਜੇਕਰ ਅਸੀਂ ਇਸ ਸਾਰੀ ਚਰਚਾ ਨੂੰ ਸਮੇਟੀਏ ਤਾਂ ਤਸਵੀਰ ਕੀ ਬਣਦੀ ਹੈ? ਇਹ ਪੰਜ ਵੱਖਰੀ-ਵੱਖਰੀ ਖਬਰਾਂ ਨਹੀਂ ਹਨ, ਸਗੋਂ ਇੱਕ ਵੱਡੀ ਰਣਨੀਤੀ ਦੇ ਪੰਜ ਟੁਕੜੇ ਹਨ।
ਬਿਲਕੁਲ। ਪਹਿਲਾ ਤੇ ਦੂਜਾ ਐਲਾਨ ਵਰਕ ਪਰਮਿਟ ਦਾ ਵਾਧਾ ਤੇ ਟੀਆਰ ਤੋਂ ਪੀਆਰ ਦਾ ਰਾਹ ਦੇਸ਼ ਦੇ ਅੰਦਰ ਮੌਜੂਦ ਟੈਲੈਂਟ ਨੂੰ ਸੰਭਾਲਣ ਲਈ ਹੈ। ਤੀਜਾ ਐਲਾਨ ਪੀਐਨਪੀ ਕੋਟੇ ਦਾ ਵਾਧਾ ਇਮੀਗ੍ਰੇਸ਼ਨ ਦੇ ਫਾਇਦਿਆਂ ਨੂੰ ਦੇਸ਼ ਦੇ ਹਰ ਕੋਨੇ ਤੱਕ ਪਹੁੰਚਾਉਣ ਲਈ ਹੈ ਅਤੇ ਚੌਥਾ ਤੇ ਪੰਜਵਾਂ ਐਲਾਨ ਮਾਪਿਆਂ ਦੀ ਸਪਾਂਸਰਸ਼ਿਪ ਤੇ ਸਿੱਧੀਆਂ ਉਡਾਨਾਂ ਇਸ ਸਾਰੀ ਪ੍ਰਕਿਰਿਆ ਦੇ ਮਨੁੱਖੀ ਪਹਿਲੂ ਨੂੰ, ਯਾਨੀ ਪਰਿਵਾਰ ਤੇ ਭਾਈਚਾਰੇ ਨੂੰ ਮਜ਼ਬੂਤ ਕਰਨ ਤੇ ਜ਼ੋਰ ਦਿੰਦੇ ਹਨ।
ਇਹ ਸਭ ਮਿਲ ਕੇ ਇੱਕ ਬਹੁਤ ਹੀ ਸਕਾਰਾਤਮਕ ਤੇ ਸੋਚੀ ਸਮਝੀ ਪਹੁੰਚ ਨੂੰ ਦਰਸਾਉਂਦੇ ਹਨ। ਇਹ ਸਿਰਫ ਨੰਬਰਾਂ ਦੀ ਖੇਡ ਨਹੀਂ ਹੈ, ਬਲਕਿ ਇੱਕ ਅਜਿਹੀ ਨੀਤੀ ਹੈ ਜੋ ਭਾਰਤੀ ਭਾਈਚਾਰੇ